ਵਾਹਿਗੁਰੂ ਉਹ ਮੈਲੇ ਜਿਹੇ ਲੇਖ ਤੇਰੇ ਧੋ ਵੀ ਸਕਦਾ ਏ। ਉਹ ਮੈਲੇ ਜਿਹੇ ਲੇਖ ਤੇਰੇ ਧੋ ਵੀ ਸਕਦਾ ਏ, ਉਹ ਦੇ ਵੀ ਸਕਦਾ ਏ, ਵਾਹਿਗੁਰੂ ਖੋਹ ਵੀ ਸਕਦਾ ਏ। ਇਹ ਮੈਲੇ ਜਿਹੇ ਲੇਖ ਤੇਰੇ ਵਾਹਿਗੁਰੂ ਧੋ ਵੀ ਸਕਦਾ ਏ, ਉਹ ਦੇ ਵੀ ਸਕਦਾ ਏ, ਖੋਹ ਵੀ ਸਕਦਾ ਏ। ਇਹ ਮੈਲੇ ਜਿਹੇ ਲੇਖ ਤੇਰੇ ਉਹ ਧੋ ਵੀ ਸਕਦਾ ਏ, ਉਹ ਦੇ ਵੀ ਸਕਦਾ ਏ, ਖੋਹ ਵੀ ਸਕਦਾ ਏ। ਇਹ ਮੈਲੇ ਜਿਹੇ ਲੇਖ ਤੇਰੇ ਉਹ ਧੋ ਵੀ ਸਕਦਾ ਏ, ਉਹ ਦੇ ਵੀ ਸਕਦਾ ਏ, ਖੋਹ ਵੀ ਸਕਦਾ ਏ। ਇਹ ਮੈਲੇ ਜਿਹੇ ਲੇਖ ਤੇਰੇ ਉਹ ਧੋ ਵੀ ਸਕਦਾ ਏ, ਦੇ ਵੀ ਸਕਦਾ ਏ, ਵਾਹਿਗੁਰੂ ਖੋਹ ਵੀ ਸਕਦਾ ਏ। ਇਹ ਮੈਲੇ ਜਿਹੇ ਲੇਖ ਤੇਰੇ ਵਾਹਿਗੁਰੂ ਧੋ ਵੀ ਸਕਦਾ ਏ। ਜੇ ਉਹ ਦੇ ਸਕਦਾ ਏ, ਉਹ ਖੋਹ ਵੀ ਸਕਦਾ ਏ। ਇਹ ਮੈਲੇ ਜਿਹੇ ਲੇਖ ਤੇਰੇ।